ਤੁਹਾਡਾ ਆਪਣਾ ਚੈਨਲ Guru Dhall, channel ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਜੀ।
ਰਸ਼ ਤਾਂ ਹੈ ਨਹੀਂ ਇੱਥੇ ਕੋਈ ਵੀ, ਰਸ਼ ਨਹੀਂ ਹੈਗਾ ਪਰ ਇੱਥੇ ਅੱਜ। ਕੀ ਗੱਲ ਅੱਜ। ਹੋਰ ਸਾਰਿਆਂ ਦੇ ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਦੇਖਦੇ ਹਾਂ, ਅੱਜ ਰਸ਼ ਤਾਂ ਇੱਥੇ ਹੈ ਨਹੀਂਗਾ ਬਿਲਕੁਲ ਹੀ। ਆਇਆ ਤਾਂ ਹੈਗਾ ਮੈਂ ਅੰਦਰ, ਰਸ਼ ਨਹੀਂ ਹੈਗਾ, ਸ਼ਾਂਤੀ ਪਈ ਹੈ ਬਿਲਕੁਲ। ਉਹ ਗੇਟ ਦੁਕਾਨ ਹੈ, ਰਸ਼ ਬਿਲਕੁਲ ਹੀ ਨਹੀਂ ਹੈਗਾ। ਦੇਖਦੇ ਹਾਂ। ਠੀਕ ਹੈ ਜੀ, ਚੱਲਦੇ ਪਏ ਆ, ਤੁਰ ਕੇ ਜਾਣਾ ਪੈਂਦਾ ਅੰਦਰ ਨੂੰ, ਦੋ ਕਿਲੋਮੀਟਰ ਹੈ ਨਾਨਕਸਰ ਕਲੇਰਾ। ਅੱਜ ਆਪਾਂ ਆਏ ਆ ਨਾਨਕਸਰ ਕਲੇਰਾ ਜੀ। ਆ ਤਾਂ ਗਏ ਆ, ਸ਼ਾਂਤੀ ਪੂਰੀ ਹੈ ਇੱਥੇ ਅੱਜ, ਪਤਾ ਨਹੀਂ ਕਿਉਂ ਸ਼ਾਂਤੀ ਹੈ। ਬਾਬਾ ਨੰਦ ਸਿੰਘ ਜੀ। ਸਮੈਲ ਵੀ ਤੇ ਕਿਹੋ ਜਿਹੀ ਆ ਰਹੀ ਨੇ ਖੇਤਾਂ ਦੀ, ਹੋਰ ਹੀ ਤਰ੍ਹਾਂ ਦੀ ਸਮੈਲ ਆ ਰਹੀ ਹੈ। ਹੋਰ ਜੀ, ਸਭ ਠੀਕ ਠਾਕ ਹੋਣਾ? ਵੀਡੀਓ ਆਏਗੀ ਜੀ ਹੁਣ ਧੰਨ ਧੰਨ ਬਾਬਾ ਬੁੱਢਾ ਸਾਹਿਬ ਦੀ ਛੇ ਤਰੀਕ ਨੂੰ। ਜਾ ਰਹੇ ਆ, ਕੋਈ ਚੀਜ਼ ਨਹੀਂ ਮਿਲ ਰਹੀ ਜਾਣ ਵਾਸਤੇ, ਤੁਰ ਕੇ ਜਾਣਾ ਪੈਂਦਾ ਅੰਦਰ ਨੂੰ। ਬਾਬਾ ਈਸ਼ਰ ਸਿੰਘ ਜੀ ਜੀ ਅੱਜ ਸੀ ਬਰਸੀ। ਦੇਖ ਕੋਈ ਵੀ ਨਹੀਂ ਰਿਹਾ ਇੱਥੇ ਮੈਨੂੰ। ਉਹ ਬਾਬਾ ਜਾ ਰਿਹਾ, ਦੇਖਦਾ ਪਿਆ ਮੇਰੇ ਵੱਲ। ਦੇਖੋ ਹੁਣ ਕੌਣ ਮਿਲਦਾ ਕੌਣ ਜਾਂਦੇ ਤੇ ਪਏ, ਉਹਨਾਂ ਰਸ਼ ਨਹੀਂ ਹੈਗਾ ਪਰ ਜਿੰਨਾ ਉਦੋਂ ਸੀ। ਆ ਨਾਂ ਲਿਖਿਆ ਬਾਬੇ ਦਾ ਜਿਨ੍ਹਾਂ ਦੀ ਬਰਸੀ ਅੱਜ। ਉਹ ਜੀ ਜਾ ਰਹੇ ਆ ਆਪਾਂ, ਇੱਕ ਦੋ ਕਿਲੋਮੀਟਰ ਅੰਦਰ ਜਾਣਾ ਪੈਂਦਾ ਤੁਰ ਕੇ। ਤੁਹਾਨੂੰ ਦਿਖਾਉਂਦੇ ਹਾਂ ਅੰਦਰ ਜਾ ਕੇ ਫਿਰ ਰੌਣਕ ਮੇਲਾ। ਠੀਕ ਹੈ ਜੀ। ਸ਼ਾਂਤੀ, ਜਮਾਂ ਹੀ ਸ਼ਾਂਤੀ ਹੈ ਯਾਰ। ਬਰਸੀ ਹੈ ਵੀ ਕਿ ਨਹੀਂ ਹੈ ਨਹੀਂ ਹੁਣ ਮੈਨੂੰ ਪਤਾ। ਆ ਤਾਂ ਗਿਆ ਮੈਂ ਇੱਧਰ, ਦੇਖ ਲੈਂਦੇ ਹੁਣ ਜਾ ਕੇ। ਅੱਜ ਪਤਾ ਹੀ ਨਹੀਂ ਲੱਗ ਰਿਹਾ ਕਿ ਬਰਸੀ ਹੈ ਜਾਂ ਨਹੀਂ। ਸ਼ਾਂਤੀ ਹੈ ਪਰ ਪੂਰੀ ਰੋਡ ਤੇ ਪੂਰੀ ਸ਼ਾਂਤੀ ਪਈ ਯਾਰ, ਕਮਾਲ ਦੀ ਗੱਲ। ਇੱਧਰੋਂ ਗਰਮੀ ਬਹੁਤ ਜ਼ਿਆਦਾ ਹੈਗੀ ਅੱਜ। ਉਹ ਦੇਖੋ, ਸਿਰ ਤੇ ਹੀ ਖੜਿਆ ਜੀ। ਪਤਾ ਨਹੀਂ ਯਾਰ ਕਿਆ ਸਿਸਟਮ ਹੈ ਇਹਨਾਂ ਦਾ, ਸਮਝ ਨਹੀਂ ਆਉਂਦੀ। ਆਹ ਦੇਖੋ ਲੋਕੀ ਕਿਵੇਂ ਬੱਸ ਤੇ ਚੜੇ ਆ। ਇਹ ਕਿੱਥੋਂ ਆਏ ਆ ਬਈ? ਐਵੇਂ ਬੱਸ ਤੇ ਚੜੇ ਉੱਤੇ।
ਵੀਡੀਓ ਤੁਸੀਂ ਦੇਖ ਲਈਆਂ ਹੋਣੀਆਂ ਮੇਲੇ ਦੀਆਂ ਵੀਡੀਓ, ਇਹ ਵੀ ਆ ਜਾਏਗੀ ਕੱਲ ਸੱਤ ਵਜੇ। ਕੋਈ ਦਿਖ ਨਹੀਂ ਰਿਹਾ, ਬਿਲਕੁਲ ਹੀ ਸ਼ਾਂਤੀ ਹੈ, ਬਿਲਕੁਲ ਸ਼ਾਂਤੀ ਹੈ। ਸੋਹਣੇ ਹਾਲ, ਸਤਿ ਸ੍ਰੀ ਅਕਾਲ। ਅੰਦਰ ਥੋੜੀ ਬਹੁਤੀ ਰੌਣਕ ਲੱਗਦੀ ਹੈ। ਦੇਖਦੇ ਆ ਜੀ ਅੰਦਰ ਜਾ ਕੇ ਹੁਣ ਕੀ ਹਾਲ ਚਾਲ ਹੈ। ਪਰ ਜ਼ਿਆਦਾ ਹੀ ਸ਼ਾਂਤੀ ਹੈ ਯਾਰ, ਰੋਡ ਤੇ ਪੂਰੀ ਸ਼ਾਂਤੀ ਹੈ ਜੀ, ਪੂਰੀ ਸ਼ਾਂਤੀ ਹੈ, ਸ਼ਾਂਤੀ। ਲਓ ਜੀ, ਆਪਾਂ ਆ ਗਏ ਜੀ ਨਾਨਕਸਰ ਕਲੇਰਾ। ਚਲਦੇ ਹਾਂ ਅੰਦਰ, ਗੇਟ ਆ ਗਿਆ। ਲੋ ਆ ਗਏ ਜੀ ਆਪਾਂ ਨਾਨਕਸਰ ਕਲੇਰਾ। ਆ ਅੰਦਰ ਹੀ ਸ਼ਾਇਦ। ਹੁਣ ਦੇਖਦੇ ਹਾਂ ਅੰਦਰ ਜਾ ਕੇ ਕਿਹੋ ਜਿਹਾ ਨਜ਼ਾਰਾ। ਯਾਰ ਅੰਦਰ ਦੇਖਦੇ ਹਾਂ ਜਾ ਕੇ, ਇੱਥੇ ਲੰਗਰ ਲਾਇਆ ਅੱਜ, ਇੱਥੇ ਲੰਗਰ ਲੱਗਾ ਹੈ ਚਾਹ ਦਾ। ਚਲੋ ਚੱਲਦੇ। ਲਓ ਜੀ, ਆਪਾਂ ਆ ਗਏ ਜੀ ਨਾਨਕਸਰ ਕਲੇਰਾ, ਬਾਬਾ ਨੰਦ ਸਿੰਘ, ਬਾਬਾ ਈਸ਼ਰ ਸਿੰਘ। ਬਾਬਾ ਈਸ਼ਰ ਸਿੰਘ ਦੀ ਬਰਸੀ ਹੈ। ਕਦੇ ਇੱਥੇ ਆਇਆ ਸੀ ਵੀਡੀਓ ਬਣਾਉਣ ਮੈਂ। ਇਹ ਰਿਹਾ ਜੀ ਗੇਟ। ਲੋ ਜੀ, ਆ ਗਏ ਆਪਾਂ ਅੰਦਰ। ਲੋ ਜੀ, ਆ ਗਏ ਜੀ ਆਪਾਂ ਗੁਰੂ ਘਰ। ਸਾਡੇ ਵਾਸਤੇ ਸਾਰੇ ਗੁਰੂ ਘਰ ਨੇ, ਜਿੱਥੇ ਗੁਰੂ ਗ੍ਰੰਥ ਸਾਹਿਬ ਪਏ ਨੇ ਉਹ ਸਾਡੇ ਵਾਸਤੇ। ਉਹ ਯਾਰ ਕਾਰ ਬੜੀ ਜ਼ਰੂਰੀ ਹੈ ਇਹਨਾਂ ਦੀ ਤਾਂ।
ਲਓ ਜੀ, ਦਰਸ਼ਨ ਕਰੋ ਜੀ ਨਾਨਕਸਰ ਕਲੇਰਾ ਬਾਬਾ ਨੰਦ ਸਿੰਘ ਬਾਬਾ ਈਸ਼ਰ ਸਿੰਘ ਦੀ ਅੱਜ ਬਰਸੀ ਹੈ। ਇੱਥੇ ਆਏ ਸੀ ਆਪਾਂ। ਰਸ਼ ਘੱਟ ਹੈ ਪਰ ਇੱਥੇ ਅੱਜ ਅੱਗੇ ਨਾਲੋਂ, ਪਤਾ ਨਹੀਂ ਕਿਉਂ, ਸਮਝ ਤੋਂ ਬਾਹਰ ਹੈ, ਰਸ਼ ਕਿਉਂ ਘੱਟ ਹੈ। ਚਲੋ ਜੀ, ਇਹ ਸ਼ਾਂਤੀ ਤੇ ਗਰਮੀ ਜ਼ਿਆਦਾ ਵਾ। ਚਲੋ ਵਧੀਆ, ਵੀਡੀਓ ਆਰਾਮ ਨਾਲ ਬਣ ਜਾਏਗੀ ਮੇਰੀ। ਪਰ ਬਾਬਾ ਵੀ ਕਿਸੇ ਕਿਸੇ ਨੂੰ ਬੁਲਾਉਂਦਾ ਬਈ, ਇੱਕ ਗੱਲ ਤਾਂ ਮੰਨਣ ਵਾਲੀ ਹੈ। ਇਹ ਹੈ ਜੀ ਸ਼ੇਰ ਬਣੇ ਹੋਏ। ਸਿੰਗਲ ਟੇਕ ਤੇ ਬਣੇਗੀ ਅੱਜ ਵੀਡੀਓ। ਗੁਰੂ ਘਰ ਨਾਨਕਸਰ ਕਲੇਰਾ। ਸ਼ਾਂਤੀ ਹੈ ਪੂਰੀ ਅੱਜ ਤਾਂ ਯਾਰ। ਸਜਾਇਆ ਆਇਆ ਲੱਗਦਾ, ਪਹਿਲੀ ਤੋਂ ਹੀ ਸਜਾਇਆ ਯਾਰ। ਅੱਜ ਕੀ ਕਰੀਏ। ਲਓ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੇ। ਪ੍ਰਕਾਸ਼ ਪਾਠ ਚੱਲ ਰਿਹਾ ਇੱਥੇ। ਵਧੀਆ ਯਾਰ, ਵਾਈ ਵਧੀਆ ਆ ਰਹੀ ਹੈ। ਲਓ ਜੀ, ਕੀ ਲੋ ਨਹੀਂ ਕਹਿ ਰਹੇ ਬਾਬਾ। ਨਾਨਕਸਰ ਕਲੇਰਾ ਕੀ ਲਿਖਿਆ ਹੈ? ਅੱਛਾ। ਲਓ ਜੀ, ਇੱਥੇ ਆਪਾਂ ਆ ਗਏ ਇੱਥੇ ਨਾਨਕਸਰ ਕਲੇਰਾ। ਸ਼ਾਂਤੀ ਹੈ।
ਪੂਰੀ ਹੈ ਯਾਰ ਅੱਜ ਤਾਂ। ਬਹੁਤ ਸ਼ਾਂਤੀ ਹੈ। ਅੱਜ ਬਰਸੀ ਜੀ ਦੀ ਬਾਬਾ ਈਸ਼ਰ ਸਿੰਘ ਜੀ ਦੀ, ਨਾਨਕਸਰ ਕਲੇਰਾ। ਬਾਬਾ ਨੰਦ ਸਿੰਘ ਜੀ ਇੱਥੇ ਭਗਤੀ ਕਰਦੇ ਰਹੇ ਸ਼ਾਇਦ। ਲਓ ਜੀ, ਦਰਸ਼ਨ ਕਰੋ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼, ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਨਾਨਕਸਰ ਕਲੇਰਾ। ਓ ਬਾਬਾ। ਲਓ ਜੀ, ਦਰਸ਼ਨ ਕਰੋ ਜੀ। ਧੰਨ ਗੁਰੂ ਨਾਨਕ।
ਹੈਲੋ, ਕੀ ਹਾਲ ਚਾਲ ਆ? ਹਾਂ, ਤੈਨੂੰ ਮੈਂ ਗਿਆ ਇੱਕ ਤਰੀਕ ਨੂੰ ਤੇ ਉਹ ਮੈਂ ਛੱਡ ਕੇ ਮੈਂ ਫਿਰ ਤੈਨੂੰ ਅੱਜ ਹਾਂ ਆਪ ਗੁੜੀਆ ਵੀ ਬੈਠਾ। ਤੂੰ ਕਿੱਥੇ ਆਉਣਾ?
ਨਾਨਕਸਰ ਕਲੇਰਾ। ਤੂੰ ਆ ਜਾ ਵਧੀਆ ਆਇਓ। ਅੱਜ ਭੀੜ ਨਹੀਂ ਹੈਗੀ ਬਿਲਕੁਲ ਵੀ। ਪਾਣੀ ਯਾਰ ਪੀਏ ਪਹਿਲੇ। ਭੀੜ ਬਿਲਕੁਲ ਵੀ ਨਹੀਂ ਹੈਗੀ ਅੱਜ। ਪਾਰਕ ਕਿੰਨਾ ਵਧੀਆ ਬਣਿਆ। ਸਮਝੀ ਗਿਆ ਯਾਰ।
ਲੋਕ ਜਾਂਦੇ ਅੰਦਰ ਹੁਣ। ਬਾਬਾ ਈਸ਼ਰ ਸਿੰਘ ਜੀ ਦੀ ਜਿਹਨਾਂ ਦੀ ਬਰਸੀ ਅੱਜ, ਉਹਨਾਂ ਦੀ ਜਗ੍ਹਾ ਇਹ ਹੈ ਅੰਦਰ।
ਬਾਬਾ ਈਸ਼ਰ ਸਿੰਘ ਜੀ ਦੀ ਬਰਸੀ ਹੈ ਜੀ। ਤਿੰਨ, ਚਾਰ, ਪੰਜ, ਛੇ ਨੂੰ ਹੁੰਦੀ ਹੈ ਬਰਸੀ, ਤਿੰਨ ਤੋਂ ਸਟਾਰਟ ਹੋ ਜਾਂਦੀ ਹੈ। ਇਹ ਤੁਸੀਂ ਦੇਖ ਰਹੇ ਹੋ, ਦਰਸ਼ਨ ਕਰੋ।
ਸ਼ਾਂਤੀ ਹੈ ਅੰਦਰ ਪੂਰੀ ਯਾਰ, ਪਤਾ ਨਹੀਂ ਕਿਉਂ। ਕੀ ਵਧੀਆ ਬਣਾਇਆ ਵਾ, ਹੈ ਵਧੀਆ ਉੱਧਰ ਵੀ। ਇੱਧਰ ਗੁਰਦੁਆਰਾ ਸਾਹਿਬ ਯਾਰ, ਇੱਧਰ ਤਾਂ ਪਤਾ ਨਹੀਂ ਸੀ, ਇੱਧਰ ਵਧੀਆ ਬਣਿਆ ਵਾ। ਗੁਰਦੁਆਰਾ ਸਾਹਿਬ ਆ। ਹੋਰ ਨਹੀਂ ਦੇਖਦੇ। ਹੇ ਮਹਾਰਾਜ, ਮਿਹਰ ਕਰਿਓ। ਏਕ ਓੰਕਾਰ। ਕਹਿ ਵੀ ਕੁਛ ਕਹਿੰਦੇ ਤਾਂ ਨਹੀਂ ਯਾਰ, ਵਧੀਆ ਜਿਹੇ ਬੰਦੇ।
ਇਹ ਹੈ ਜੀ ਨਾਨਕਸਰ ਕਲੇਰਾ। ਹੁਣ ਚੱਲਦੇ ਹਾਂ ਵਾਪਸ ਫਿਰ। ਇਹ ਲੱਗਿਆ ਜੀ ਆਪਣਾ ਏਕਮਕਾਰ ਔਰ ਇੱਕ ਧੁੱਪ ਉੱਪਰ ਸਿਰ ਤੇ। ਚਲੀਏ ਹੁਣ ਵਾਪਸ। ਲੋ ਚਲੀਏ ਹੁਣ ਵਾਪਸ, ਚੱਲਦੇ ਹਾਂ ਜੀ ਵਾਪਸ ਹੁਣ। ਆਲੀ ਵੀਡੀਓ ਤੁਹਾਨੂੰ ਤੇ ਦਿਖਾਉਣਗੇ। ਲੋ ਜੀ, ਹੋ ਗਿਆ, ਚਲੀਏ ਹੁਣ, ਵੀਡੀਓ ਬਣ ਗਿਆ। ਸ਼ਾਂਤੀ, ਉਧਰ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ ਇੱਥੇ। ਅੱਜ ਤਾਂ ਬਿਲਕੁਲ ਸ਼ਾਂਤੀ, ਪਤਾ ਨਹੀਂ ਜਿਹੜੀ ਬਣੀ ਹੈ।
ਲੋ ਜੀ, ਨਾਨਕਸਰ ਕਲੇਰਾ ਵੀਡੀਓ ਦੇਖਿਆ ਜੀ ਜਰੂਰ, ਸ਼ੇਅਰ ਜਰੂਰ ਕਰਿਆ ਜੀ। ਤੁਹਾਡਾ ਆਪਣਾ ਚੈਨਲ Guru Dhall ਤੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਜਰੂਰ ਕਰੋ। ਤੇ ਸੱਤ ਤਰੀਕ ਨੂੰ ਵੀ ਵੀਡੀਓ ਆਏਗੀ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਸਵੇਰੇ ਸੱਤ ਵਜੇ ਵੀਡੀਓ ਪਾਉਂਦਾ ਮੈਂ ਮਾਰਨਿੰਗ ਦੇ ਟਾਈਮ ਤੇ। ਹੁਣ ਸੱਤ ਵਜੇ ਡੇਲੀ ਆਏਗੀ, ਜਦੋਂ ਆਏਗੀ ਵੀਡੀਓ। ਡੇਲੀ ਆਏ ਚਾਹੇ ਇੱਕ ਦਿਨ ਰੁਕ ਕੇ ਆਏ, ਸੱਤ ਵਜੇ ਆਏਗੀ ਵੀਡੀਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰੋ। ਤੁਹਾਡਾ ਆਪਣਾ ਚੈਨਲ Guru Dhall। ਤੁਸੀਂ ਵੀਡੀਓ ਦੇਖ ਰਹੇ ਹੋ ਜੀ ਨਾਨਕਸਰ ਕਲੇਰਾ ਦੀ। ਅੱਜ ਆਪਾਂ ਇੱਥੇ ਆਏ ਸੀ, ਬਰਸੀ ਸੀ ਬਾਬਾ ਈਸ਼ਰ ਸਿੰਘ ਜੀ ਦੀ ਨਾਨਕਸਰ ਕਲੇਰਾ, ਪਰ ਰਸ਼ ਨਹੀਂ ਇੰਨਾ ਹੈਗਾ ਖਾਸ। ਚਲੋ ਜਿਵੇਂ ਵੀ ਹੈ, ਆਪਾਂ ਵੀਡੀਓ ਤਾਂ ਬਣਾਤੀ ਨਾਨਕਸਰ ਕਲੇਰਾ। ਚੱਲਦੇ ਹਾਂ ਜੀ ਹੁਣ ਘਰ ਨੂੰ ਵਾਪਸ, ਫਿਰ ਆਵਾਂਗੇ ਹੁਣ। ਚਲੀਏ ਯਾਰ ਹੁਣ। ਵਾਹਿਗੁਰੂ ਜੀ ਮੇਰੇ ਗੁਰੂ ਜੀ, ਗੁਰੂ ਜੀ, ਵਾਹਿਗੁਰੂ ਜੀ। ਚੈਨਲ ਨੂੰ ਜਾ ਕੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਇਹ ਆ ਜੀ ਬਾਜ਼ਾਰ, ਇਹ ਵੀ ਲੰਗਰ ਘਰ ਹੈ। ਸ਼ਾਂਤੀ ਹੈ ਜੀ ਤਾਂ ਇੱਥੇ ਪੂਰੀ ਵਧੀਆ ਗੱਲ ਹੈ।
ਕਰ ਰਹੇ ਹਾਂ ਜੀ ਹੁਣ ਘਰ ਨੂੰ ਵਾਪਸ। ਸ਼ਾਂਤੀ ਪੂਰੀ ਹੈ, ਬਹੁਤ ਜ਼ਿਆਦਾ ਸ਼ਾਂਤੀ ਹੈ ਯਾਰ ਇੱਥੇ। ਉਸ ਦਿਨ ਤਾਂ ਲੰਘਿਆ ਨਹੀਂ ਜਾਂਦਾ। ਇਹ ਤਾਂ ਸ਼ਾਂਤੀ ਹੈ, ਠੰਡਾ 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 ਪੀਣ ਵਾਸਤੇ ਹੈ ਕਿਦਾ। ਚਲੋ, ਤੁਹਾਨੂੰ ਨਵੇਂ ਵੀਡੀਓ 'ਚ ਮਿਲਾਂਗੇ, ਨਵੇਂ ਵਲੌਗ 'ਚ। ਤਦ ਤੱਕ ਲਈ ਬਾਏ ਬਾਏ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਜੋੜਾ ਘਰ ਇੱਧਰ, ਮੰਦਰ ਉੱਧਰ। ਲਓ ਜੀ, ਜਾ ਰਹੇ हैं वापस। शांति है यहाँ पर, ਬਾਹਰ ਨਹੀਂ ਕੋਈ ਮਿਲਦਾ ਯਾਰ ਜਲਦੀ ਇੱਥੇ। ਵਾਪਸ ਜਾ ਰਹੇ ਹਾਂ ਘਰ ਨੂੰ, ਫਿਰ ਨਵੀਂ ਵੀਡੀਓ 'ਚ ਮਿਲਾਂਗੇ ਤੁਹਾਨੂੰ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਜੇ। ਤੁਹਾਡਾ ਆਪਣਾ Guru Dhall। ਚੈਨਲ ਨੂੰ ਜਾ ਕੇ ਸਬਸਕ੍ਰਾਈਬ ਜ਼ਰੂਰ ਕਰੋ ਯਾਰ, ਦੇਖੋ ਵੀ ਵੀਡੀਓ ਤੇ ਸ਼ੇਅਰ ਵੀ ਕਰੋ। ਅੱਜ ਵੀ ਬਹੁਤ ਗਰਮੀ ਹੈ, ਬਹੁਤ ਜ਼ਿਆਦਾ ਗਰਮੀ ਹੈ। ਟਰੈਕਟਰ ਆ ਰਿਹਾ ਪਿੱਛੇ ਲੱਗਦਾ, ਟਰੈਕਟਰ ਲੰਘੂਗਾ। ਆਵਾਜ਼ ਤੋਂ ਪਤਾ ਲੱਗ ਗਿਆ ਟਰੈਕਟਰ ਹੀ ਹੈ। ਹੂੰ ਚੱਲਦੇ ਹਾਂ ਜੀ, ਬੱਸ ਨੂੰ ਲੱਭਦੇ ਹਾਂ। ਚੱਲੀਏ ਬਾਹਰ, ਦੇਖਦੇ ਆ ਬੱਸ ਕਿੱਥੋਂ ਮਿਲਦੀ ਆ। ਬੱਸ ਦਾ ਹੀ ਬੜਾ ਪੰਗਾ ਵਾ, ਬੱਸ ਦਾ ਬਹੁਤ ਜ਼ਿਆਦਾ ਪੰਗਾ ਹੈ। ਦੂਸਰੇ ਪਾਸੇ ਮਿਲੇਗੀ ਬੱਸ, ਉੱਥੇ ਜਾ।
ਬੱਸ ਆਉਂਦੀ ਕਿ ਨਹੀਂ ਆਉਂਦੀ, ਦੇਖਦੇ ਆ ਇੱਧਰ। ਉਹ ਆ ਰਹੀ ਇੱਕ ਬੱਸ।